ਕੀ ਹਾਲ ਹੈ ਬਈ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਆਪਾਂ ਕਰਦੇ ਆਂ ਸ਼ੌਂਕ ਤੇ ਕਰਦੇ ਗੱਲਾਂ ਬਾਤਾਂ। ਆਪਾਂ ਆਪਣੇ ਸੈਟਅਪ ਤੇ ਆ ਗਏ ਆਂ ਤੇ ਸ਼ਾਮ ਦਾ ਟਾਈਮ ਆ ਤੇ ਆਪਾਂ ਹੁਣ ਕਰਦੇ ਆਂ ਸ਼ੌਂਕ। ਆਪਣੀ ਉਧਰ ਮੁਰਗੀ ਜਿਹੜੀ ਆਂਡਿਆਂ ਤੇ ਬੈਠੀ ਲੈ ਕੇ ਆਏ ਸੀਗੇ, ਉਹਨੇ ਤਿੰਨ ਬੱਚੇ ਕੱਢਤੇ ਆ ਤੇ ਦੋ ਚੋਂ ਕੱਢਦੀ ਪਈ ਆ, ਬਾਕੀ ਆਂਡੇ ਗਏ ਆ ਖਰਾਬ। ਲੱਗਦਾ ਤਾਂ ਇਦਾਂ ਹੀ ਆ ਵੀ ਖਰਾਬ ਹੋ ਗਏ ਆ। ਤੇ ਇੱਕ ਮੁਰਗੀ ਆਪਣੀ ਜਿਹੜੀ ਆਪਣੇ ਪਾਰਸ ਮੁਰਗੀ ਦੀ ਧੀ ਸੀਗੀ, ਤੇ ਉਹ ਕੁੜਕ ਆਪਾਂ ਕਰ ਦਿੱਤੀ ਧੱਕੇ ਨਾਲ। ਤੇ ਬਾਕੀ ਆਹ ਮੁਰਗੀਆਂ ਇਹ ਕੁੜਕ ਨਹੀਂ ਹੁੰਦੀਆਂ ਪਈਆਂ, ਆਂਡੇ ਤੇ ਆਂਡਾ, ਦੇ ਤੇ ਆਂਡਾ ਤੇ ਆਂਡੇ ਤੇ ਆਂਡਾ ਰੱਖੀ ਜਾਂਦੀਆਂ। ਕੁੜਕ ਨਾ ਹੋਣ ਦਾ ਕਾਰਨ ਇਹ ਹੈ ਕਿ ਜ਼ਿਆਦਾ ਗਰਮ ਕਰਤੀਆਂ। ਸਿਆਲ ਦੇ ਵਿੱਚ ਠੰਡ ਸੀਗੀ ਹੈ ਨਾ, ਤੇ ਇਹਨਾਂ ਨੂੰ ਸਮਾਨ ਥੋੜ੍ਹਾ ਜ਼ਿਆਦਾ ਤੇਜ਼ ਲੱਗ ਗਿਆ, ਉਹਨਾਂ ਝੋਲ ਡਬਲ ਕਰ ਗਈਆਂ। ਤੇ ਬਾਕੀ ਆ ਚੰਨੋ ਆਪਣੀ ਰਾਣੋ ਮੁਰਗੀ ਦੇ ਬੱਚੇ ਆਏ ਆ ਆਪਣੇ ਕੋਲ, ਦੋ ਤਿੰਨ ਬੱਚੇ ਆਏ ਆ, ਇਹਦੇ ਆਂਡੇ 'ਚੋਂ ਬੱਚੇ ਨਿਕਲੇ ਆ। ਤੇ ਇੱਕ ਸਲੇਟੀ ਬੱਚਾ ਬਣਿਆ, ਇੱਕ ਸਲੇਟੀ ਤੇ ਇੱਕ ਮੋਜਰ ਬਣਿਆ ਆ। ਬਾਕੀ ਦੇਖਦੇ ਹੋ ਮੁਰਗੀ ਨੂੰ ਇੱਧਰ ਲੈ ਕੇ ਆਉਂਦੇ, ਨਾਲੇ ਬੱਚਿਆਂ ਦਾ ਤੁਹਾਨੂੰ ਸ਼ੌਂਕ ਕਰਾਵਾਂਗੇ। ਇੱਧਰ ਹੀ ਲੈ ਆਉਣਾ ਉਹਨਾਂ ਨੂੰ ਮੈਂ। ਬਾਕੀ ਤੁਸੀਂ ਕਰੋ ਸ਼ੌਂਕ ਆਪਣੇ ਮੁਰਗ ਹਿਟਲਰ ਦਾ, ਤਕਰੀਬਨ ਰੋਜ਼ ਹੀ ਕਰਾਉਂਦਾ ਰਹਿੰਦਾ ਸ਼ੌਂਕ ਤਾਂ। ਤੇ ਹੁਣ ਦੁਬਾਰਾ ਬਰੀਡ ਬਣਨ ਨੂੰ ਥੋੜ੍ਹਾ ਟਾਈਮ ਲੱਗਣਾ। ਜਿਹੜੇ ਦੋਸਤ ਆਪਣੇ ਕੋਲੋਂ ਬੱਚੇ ਮੰਗਦੇ ਆ, ਵੇਟ ਕਰਨੀ ਪੈਣੀ, ਕਿਉਂਕਿ ਜਿਹੜੇ ਬੱਚੇ ਹੈਗੇ ਆ ਪੀਲੇ ਮੁਰਗੇ ਦੇ ਇਹਦੇ, ਯਾਨੀ ਕਿ ਇਹਦੇ ਹਿਟਲਰ ਦੇ, ਉਹ ਆਪਾਂ ਰੋਕੇ ਆ, ਨੌ ਕੁ ਬੱਚੇ ਆ, ਕਿਉਂਕਿ ਉਹਨਾਂ ਨੂੰ ਇਰਾਦਾ ਮੇਰਾ ਵੀ ਵੱਡੇ ਕਰਾਂ, ਪਾਲ ਲਵਾਂ, ਕਿਉਂਕਿ ਦੋ ਦੋਸਤਾਂ ਨੇ ਡਿਮਾਂਡ ਕੀਤੀ ਆ ਵੱਡੇ ਕਰਕੇ ਬੱਚੇ ਆਪਾਂ ਨੂੰ ਦਿਓ। ਇੱਕ ਤਾਂ ਬਾਈ ਦਾਨਿਸ਼ ਨੇ ਕਸ਼ਮੀਰ ਤੇ ਇੱਕ ਡੱਬਵਾਲੀ ਤੋਂ ਇਕਬਾਲ ਭਾਈ ਨੂੰ। ਉਹਨਾਂ ਦਾ ਕਰਕੇ ਥੋੜ੍ਹੇ ਚਾਰ ਪੰਜ ਪੀਸ, ਚਾਰ ਕੁ ਬੱਚੇ, ਚਾਰ ਪੰਜ ਪੀਸ ਇਕਬਾਲ ਭਾਈ ਨੂੰ ਭੇਜਣੇ ਆ ਤੇ ਦੋ ਤਿੰਨ ਬੱਚੇ ਉਹਨੂੰ ਦੇਣੇ ਆ ਦੂਸਰੇ ਨੂੰ, ਦਾਨਿਸ਼ ਬਾਈ ਨੂੰ। ਤਾਂ ਕਰਕੇ ਉਹਨਾਂ ਵਿੱਚੋਂ ਤਿਆਰ ਕਰਾਂਗੇ। ਬਾਕੀ ਦੇਖਦੇ ਆ ਕਿਵੇਂ ਬਣਦੀ ਗੱਲਬਾਤ। ਤੇ ਇੱਧਰ ਵੀ ਚੱਲਦੇ ਆ, ਤੁਹਾਨੂੰ ਦਿਖਾਉਣਾ ਬੱਚਿਆਂ ਦੇ ਪਰ ਤੇ ਮੈਂ ਕੱਟ, ਕਿਉਂਕਿ ਇਹਨਾਂ ਦੀ ਗਰੋਥ ਰੁਕੀ ਹੋਈ ਸੀਗੀ, ਜਿਹੜੇ ਆਪਣੇ ਕਾਜਲ ਦੀ ਧੀ ਨੇ ਕੱਢੇ ਆ ਅੰਡਰਟੇਕਰ ਲਾਈਨ ਦੇ। ਇਹਨਾਂ ਦੇ ਪਰ ਕੱਟ ਕੇ ਹਟਿਆ ਮੈਂ। ਇੱਕ ਮਿੰਟ, ਇੱਕ ਮਿੰਟ। ਠੀਕ ਹੈ, ਇਹਨਾਂ ਦੇ ਪਰ ਪੁਰ ਕੱਟ ਦਿੱਤੇ ਆ। ਹੁਣ ਦੇਖਿਓ ਗਰੋਥ ਹੁੰਦੀ, ਕਿਉਂਕਿ ਪਹਿਲਾਂ ਜਿਹੜੀ ਪਰ ਨਹੀਂ ਸੀ ਕੱਟੇ, ਜਿੰਨਾ ਇਹ ਖਾਧਾ ਪੀਤਾ ਇਹਨਾਂ ਦੇ ਪਰਾਂ ਨੂੰ ਲੱਗੀ ਜਾਂਦਾ ਸੀਗਾ। ਤੇ ਇੱਧਰਲੇ ਪਾਸੇ ਉਹ ਮੁਰਗੀ ਨੂੰ ਲੈ ਆਉਣਾ, ਕਿਉਂਕਿ ਉੱਧਰ ਚੂਹੇ ਆ। ਮੈਂ ਦੇਖਦਾ ਆਂਡੇ ਸਣੇ ਚੱਕ ਲਿਆਉਣੀ ਆ, ਜਿਹੜੇ ਬੱਚੇ ਕੱਢੇ ਉਹ ਵੀ ਨਾਲ ਹੀ ਲੈ ਆਉਣੇ ਆ। ਤੇ ਕਰਦਾ ਇਹਦੀ ਜੁਗਾੜ ਲਾਉਣਾ ਮੈਂ। ਤੇ ਉਦੋਂ ਬਾਅਦ ਆਹ ਮੁਰਗੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਚੂਚੇ ਖਾਈ ਖਾਈ ਜਾਂਦੇ ਸੀਗੇ, ਇਹ ਕੱਲ੍ਹ ਇਹਨੂੰ ਬਹੁਤ ਜ਼ਿਆਦਾ ਖਾ ਲਿਆ, ਦੇਖ ਸਕਦੇ ਤੁਸੀਂ। ਇਹਨਾਂ ਦਾ ਫਿਰ ਮੈਂ ਹੱਲ ਹੋਰ ਕੀਤਾ। ਹੱਲ ਉੱਦਾਂ ਤਾਂ ਕੋਈ ਹੁੰਦਾ ਨਹੀਂ ਸੀ ਪਿਆ। ਇਹਨਾਂ ਨੂੰ ਫਿਰ ਮੈਂ ਸਾਰਿਆਂ ਨੂੰ ਨਾ ਸਰ੍ਹੋਂ ਦੇ ਤੇਲ ਦੇ ਵਿੱਚ ਹਲਦੀ ਨਾਲੇ ਪਹਿਲਾਂ ਮੁਰਗੀ ਦੇ ਲਾਈ, ਮੁੜ ਕੇ ਇਹਨਾਂ ਦੇ ਲਾਤੀ। ਉਹਦਾ ਮਹਿਕ ਨਾਲ ਫਿਰ ਇੱਕ ਦੂਜੇ ਨੂੰ ਇਹ ਖਾਣੋਂ ਹਟ ਗਏ। ਅੱਜ ਨਹੀਂ ਖਾਧਾ, ਕਿਉਂਕਿ ਕੱਲ੍ਹ ਜ਼ਿਆਦਾ ਗਰਮ ਹੋਏ ਸੀਗੇ ਉਹ, ਬਹੁਤ ਖਾਣ ਡਏ ਸੀ ਇੱਕ ਦੂਜੇ ਨੂੰ। ਇੱਧਰ ਫੇਰੋ, ਠੀਕ ਹੈ। ਇਹ ਪੀਲੇ ਮੁਰਗੇ ਦੇ ਸਾਰੇ ਬੱਚੇ ਆ ਹਿਟਲਰ ਦੇ। ਇਹ ਮੁਰਗੀ ਵੀ ਲਗਭਗ ਜੋੜਨ ਲਈ ਤਿਆਰ ਹੀ ਆ ਤੇ ਇਹਨੂੰ ਮੇਰਾ ਇਰਾਦਾ ਅੰਦਰਲੀ ਜਿਹੜੀਆਂ ਮੁਰਗੀਆਂ ਅੰਡਰਟੇਕਰ ਨਾਲ ਲਾਈਆਂ, ਉਹਨਾਂ ਦੇ ਨਾਲ ਹੀ ਲਾ ਕੇ ਇਹਨਾਂ ਨੂੰ ਤਿੰਨਾਂ ਮੁਰਗੀਆਂ ਨੂੰ ਫਿਰ ਖੁੱਲ੍ਹੀਆਂ ਛੱਡ ਦਿੰਦਾ ਮੁਰਗੇ ਨਾਲ ਤੇ ਬੱਚੇ ਸ਼ੁਰੂ ਕਰ ਦਿੰਦਾ ਅੰਡਰਟੇਕਰ ਦੇ ਲੈਣੇ, ਕਿਉਂਕਿ ਅੰਡਰਟੇਕਰ ਦੇ ਬੱਚੇ ਘੱਟ ਬਣੇ ਆ। ਪੀਲੇ ਦੇ ਚਲੋ ਬਣੇ ਆ ਜਿੰਨੇ ਵੀ ਹੈਗੇ ਆ। ਮੁਰਗੀਆਂ ਦੇ ਆਂਡੇ ਵੀ ਪਏ ਆ। ਇੱਕ ਮੁਰਗੀ ਧੱਕੇ ਨਾਲ ਕੁੜਕ ਕਰ ਦਿੱਤੀ ਆ, ਬਾਕੀ ਕੁੜਕ ਕੀਤੀ ਹੋਈ ਮੁਰਗੀ ਲਿਆਉਣੀ ਪੈਣੀ ਆ ਜਾਂ ਫਿਰ ਇੱਕ ਅੱਧੀ ਹੋਰ ਕੁੜਕ ਕਰਨੀ ਪਊ। ਮੇਰੇ ਹਿਸਾਬ ਨਾਲ ਦੋ ਮੁਰਗੀਆਂ ਅਜੇ ਬਿਠਾਉਣ ਜੋਗੇ ਆਂਡੇ ਆਪਣੇ ਕੋਲ ਹੈਗੇ ਆ ਤੇ ਬਿਠਾਉਣੀਆਂ ਪੈਣੀਆਂ ਵੀ ਆ, ਕਿਉਂਕਿ ਬੱਚੇ ਚਾਹੀਦੇ ਆ। ਠੀਕ ਹੈ, ਬੱਚੇ ਆਪਣੇ ਦੋਸਤ ਜਿਹੜੇ ਜਿਨ੍ਹਾਂ ਨੂੰ ਆਪਾਂ ਨਹੀਂ ਬਰੀਡ ਦੇ ਸਕੇ, ਉਹਨਾਂ ਨੂੰ ਆਪਾਂ ਬਰੀਡ ਦੇਣੀ ਆ। ਇਹਨਾਂ ਨੂੰ ਬੰਦ ਕਰਦਾ। ਪਾਣੀ ਮੈਂ ਆਪ ਹੀ ਚੱਕਿਆ ਹੋਇਆ। ਪਾਣੀ ਇਹਨਾਂ ਦੀ ਪਿਆਸ ਪੂਰੀ ਕਰਕੇ ਹੈ ਨਾ, ਫਿਰ ਇੱਕ ਵਾਰੀ ਪਾਣੀ ਦੇ ਵਿੱਚ ਇਹਨਾਂ ਨੂੰ ਪਾਊਡਰ ਘੋਲਣਾ, ਜਿਹਦੇ ਨਾਲ ਐਕਟਿਵ ਹੋ ਜਾਣਗੇ। ਟੈਰਾਮਾਈਸਿਨ ਦਾ ਪਾਊਡਰ ਆ ਜਿਹੜਾ ਮੈਂ ਤੁਹਾਨੂੰ ਕਹਿੰਦਾ ਵੀ ਅਕਸਰ ਮੈਂ ਆਪਣੇ ਸਾਰੇ ਜਾਨਵਰਾਂ ਨੂੰ ਦਿੰਦਾ, ਇੱਕ ਚੁਟਕੀ ਪਾਣੀ 'ਚ ਰੂਟੀਨ 'ਚ ਹੀ ਮੈਂ ਘੋਲਦਾ ਰਹਿੰਦਾ। ਮੈਂ ਪਾਊਡਰ ਵੀ ਤੁਹਾਨੂੰ ਦਿਖਾਈ ਦਿੰਦਾ। ਆਪਣਾ ਗਲਵਾ ਪੱਠਾ ਬਿੰਗਮ। ਆਹ ਪਾਊਡਰ ਆ ਟੈਰਾਮਾਈਸਿਨ ਦਾ, ਜਿਹੜਾ ਮੈਂ ਰੂਟੀਨ 'ਚ ਇੱਕ ਚੁਟਕੀ, ਇੱਕ ਇੱਕ ਚੁਟਕੀ ਸਾਰੇ ਜਾਨਵਰਾਂ ਨੂੰ ਮੈਂ ਦਿੰਦਾ ਹੀ ਦਿੰਦਾ। ਇਹਦਾ ਇਹ ਬੈਨੀਫਿਟ ਆ ਕਿ ਇਹਦੇ ਨਾਲ ਜਾਨਵਰ ਬੁਖਾਰ ਬਖੂਰ ਨਹੀਂ ਹੁੰਦਾ ਉਹਨਾਂ ਨੂੰ, ਠੀਕ ਰਹਿੰਦੇ ਆ। ਠੀਕ ਆ, ਉੱਧਰ ਹੀ ਆਪਾਂ ਚੱਲਦੇ ਹਾਂ। ਇਹਨਾਂ ਨੂੰ ਫਿਰ ਬੰਦ ਕਰ ਦਵਾਂ। ਕੈਮਰਾ ਤਕਰੀਬਨ ਯਾਰ ਹਿੱਲੀ ਜਾਣਾ ਆ। ਕੈਮਰਾ ਹਿੱਲਣਾ ਤਾਂ ਹੈ ਕਿਉਂਕਿ ਜਾਨਵਰ ਇੱਕ ਜਗ੍ਹਾ ਨਹੀਂ ਖੜ੍ਹੇ ਹੈਗੇ, ਕਿਉਂਕਿ ਉਹ ਖੜ੍ਹੇ ਆ ਜਾ ਕੇ ਉੱਥੇ ਕੈਮਰਾ ਲੈ ਕੇ ਜਾਊਂਗਾ ਮੈਂ, ਫੇਰ ਹੀ ਉਹਨਾਂ ਦਾ ਸ਼ੌਂਕ ਨੇੜਿਓਂ ਕਰਵਾ ਸਕੂੰਗਾ। ਇਹ ਇੱਕ ਮਿੰਟ, ਲੋ ਜੀ ਮਿੱਤਰੋ, ਕਰੋ ਸ਼ੌਂਕ। ਠੀਕ ਆ। ਮੈਂ ਸੋਚਦਾ ਰਾਣੋ ਕੁੜਕ ਹੋ ਜਾਵੇ, ਰਾਣੋ ਵੀ ਨਹੀਂ ਕੁੜਕ ਹੋਈ ਯਾਰ। ਇਹਨੇ ਵੀ ਪਤਾ ਨਹੀਂ ਕੀ ਤੱਕਿਆ ਵੀ ਮੈਂ ਕੁੜਕ ਹੋਣਾ ਹੀ ਨਹੀਂ। ਉਹ ਗਲਵੀ ਮੁਰਗੀ ਆ, ਉਹ ਵੀ ਆਂਡੇ ਦਿੰਦੀ ਵੀ, ਉਹ ਵੀ ਨਹੀਂ ਕੁੜਕ ਹੋਈ। ਉਹ ਜਿਹੜੀ ਪਰਲੇ ਪਾਸੇ ਆ ਆਪਣੀ ਪੀਲੀ ਮੁਰਗੀ ਦੀ ਧੀ ਜੋਰਾ, ਦੇਖੀ, ਇੱਕ ਮਿੰਟ ਦਿਖਾਉਣਾ। ਆਹ ਜਿਹੜੀ, ਇਹ ਵੀ ਨਹੀਂ ਕੁੜਕ ਹੋਈ ਅਜੇ। ਇਹਨਾਂ ਦੇ ਨਾ ਕੁੜਕ ਹੋਣ ਦਾ ਕਾਰਨ, ਇਹ ਸੇਵਾ ਮੰਗਦੀਆਂ ਮੁਰਗੀਆਂ, ਇੱਦਾਂ ਦੀ ਗੱਲ ਨਹੀਂ ਕਿ ਸੇਵਾ ਨਹੀਂ ਮੰਗਦੀਆਂ। ਨਾ ਕੁੜਕ ਹੋਣ ਦਾ ਕਾਰਨ ਇਹੀ ਆ ਕਿ ਇਹ ਇਹਨਾਂ ਦੀ ਝੋਲ ਡਬਲ ਹੋ ਗਈ ਹੈ, ਜ਼ਿਆਦਾ ਗਰਮ ਹੋ ਗਈਆਂ। ਗਰਮ ਹੋਈਆਂ ਵੀ ਮੇਰੀ ਗਲਤੀ ਨਾਲ ਹੀ ਆ। ਚਲੋ ਗਲਤੀ ਵੀ ਕੀ, ਆਪਾਂ ਨੇ ਇਹਨਾਂ ਦਾ ਭਲਾ ਹੀ ਕੀਤਾ ਆ। ਸਿਆਲ ਦੇ ਵਿੱਚ ਜਾਨਵਰ ਠੰਡ ਕਾਫੀ ਸੀਗੀ, ਪਰ ਮੈਂ ਇਹਨਾਂ ਨੂੰ ਠੰਡ ਨਹੀਂ ਲੱਗਣ ਦਿੱਤੀ, ਬਚਾ ਕੇ ਰੱਖਿਆ, ਕਿਉਂਕਿ ਗਰਮ ਜ਼ਿਆਦਾ ਕਰਦਾ ਰਿਹਾ, ਖੁਰਾਕ ਜ਼ਿਆਦਾ ਗਰਮ ਦੇਣ ਦਾ ਕਰਕੇ, ਹੈ ਨਾ। ਤੇ ਉਹ ਜਿਹੜੀ ਹੀਟ ਆ ਘਟਦੀ ਨਹੀਂ ਪਈ ਆਂਡਿਆਂ ਵਾਲੀ, ਤੇ ਬਾਕੀ ਆਂਡੇ ਦੇਈ ਜਾਂਦੀਆਂ ਅਜੇ। ਦੇਖਦੇ ਆ, ਇੱਕ ਇਹਨਾਂ 'ਚ ਕੁੜਕ ਹੋ ਗਈ, ਠੀਕ ਆ। ਮੈਂ ਤਾਂ ਕਹਿੰਦਾ ਦੋ ਕੁੜਕ ਹੋ ਜਾਣ। ਉੱਧਰ ਉਹ ਬਿੰਗਮ ਮੁਰਗੀ ਵੀ ਕੁੜਕ ਨਹੀਂ ਹੁੰਦੀ ਪਈ, ਉਹ ਵੀ ਖੋਲ੍ਹਦਾ, ਚੈੱਕ ਕਰਦਾ ਵੀ ਅੱਜ ਆਂਡਾ ਦਿੱਤਾ ਤੇ ਕੁੜਕ ਦੀ ਕੋਈ ਨਿਸ਼ਾਨੀ ਹੈਗੀ ਕਿ ਨਹੀਂ। ਪਹਿਲਾਂ ਇਹਨਾਂ ਨੂੰ ਬੰਦ ਕਰਦਾ, ਫਿਰ ਮੈਂ ਦੇਖਦਾ ਉਹ ਮੁਰਗੀ ਕੁੜਕ ਹੋਣ ਦੀ ਨਿਸ਼ਾਨੀ ਕਿ ਨਹੀਂ। ਨਹੀਂ ਤਾਂ ਮੈਨੂੰ ਦੋ ਮੁਰਗੀਆਂ, ਦੋ ਤੋਂ ਤਿੰਨ ਮੁਰਗੀਆਂ ਚਾਹੀਦੀਆਂ ਆ ਕੁੜਕ ਹੋਈਆਂ ਹੋਈਆਂ, ਫਿਰ ਜਾ ਕੇ ਕਿਤੇ ਦੁਬਾਰਾ ਨਸਲ ਆਉਣ ਦੀ ਉਮੀਦ ਹੋਣੀ, ਕਿਉਂਕਿ ਆਹ ਮੁਰਗੇ ਦੇ ਆਂਡੇ ਬਹੁਤ ਪਏ, ਨਹੀਂ ਤਾਂ ਆਂਡੇ ਆਪਣੇ ਖਰਾਬ ਜਾਣੇ ਆ ਤੇ ਆਪਾਂ ਸੇਲ ਕਰਨੇ ਨਹੀਂ ਉਹ। ਸੇਲ ਨਾ ਕਰਨ ਦਾ ਕਾਰਨ ਇਹ ਆ, ਕਈ ਦੋਸਤ ਪੁੱਛਦੇ ਆ, ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਮੈਂ ਆਂਡੇ ਸੇਲ ਕਰ ਦੇਵਾਂ, ਤੁਸੀਂ ਪਹਿਲੀ ਤਾਂ ਗੱਲ ਆ ਦੇਖੋ, ਆਂਡਿਆਂ ਦਾ ਰੇਟ ਨਹੀਂ ਭਰਨਾ ਕਿਸੇ ਨੇ। ਜੇ ਮੈਂ ਰੇਟ ਭਰ ਵੀ ਦਊਗਾ ਬੰਦਾ, ਮੁੜ ਕੇ ਆਂਡਿਆਂ ਦੇ ਵਿੱਚ ਬੱਚਾ ਨਾ ਬਣੇ, ਬਾਈ ਚਾਂਸਲੀ ਬੱਚਾ ਨਾ ਬਣੇ, ਤੇ ਉਹ ਤੁਹਾਡਾ ਲਾਂਭਾ ਰਹਿਣਾ ਆ। ਤੁਸੀਂ ਕਹਿਣਾ, "ਨਾਹਰ ਯਾਰ, ਤੂੰ ਪੈਸੇ ਲੈ ਲੈ, ਆਂਡੇ 'ਚ ਬੱਚਾ ਤਾਂ ਬਣਿਆ ਨਹੀਂ।" ਕੋਈ ਨਾਹਰ ਨੇ ਕਿਸੇ ਆਂਡੇ 'ਚ ਕਿਹੜੀ ਵੜ ਕੇ ਦੇਖ ਲੈਣਾ ਯਾਰ, ਜਾਂ ਮੈਂ ਕੋਈ ਰੱਬ ਆ? ਠੀਕ ਹੈ, ਆਂਡਿਆਂ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਬੱਚੇ ਬਣਨਗੇ ਜਾਂ ਕਿੱਦਾਂ, ਕਿਉਂਕਿ ਮੌਸਮ ਚੇਂਜ ਹੁੰਦਾ ਪਿਆ ਆ, ਕਈ ਕਈ ਤਬਦੀਲੀਆਂ ਆਉਂਦੀਆਂ ਜਾਨਵਰਾਂ 'ਚ ਵੀ। ਖੁੱਡੇ, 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 ਖੁੱਡੇ। ਤੇ ਕਈ ਵਾਰੀ ਆਂਡੇ ਸਾਰਿਆਂ 'ਚ ਬੱਚੇ ਬਣ ਜਾਂਦੇ, ਕਈ ਵਾਰੀ ਬਣਦੇ ਨਹੀਂ। ਹੁਣ ਉਹ 25 ਆਂਡੇ ਤੇ ਬਿਠਾਈ ਸੀ ਮੁਰਗੀ, ਤੁਸੀਂ ਦੇਖ ਲਓ, ਜਿਹੜੀ ਉਹ ਮੁਰਗੇ ਆਪਾਂ ਪਹਿਲਾਂ ਦੇਖੋ 1000 ਰੁਪਏ ਦੀ ਮੁਰਗੀ ਲੈ ਕੇ ਆਂਦੀ, ਤੇ ਉਸ ਤੋਂ ਬਾਅਦ 25 ਆਂਡੇ ਉਹਦੇ ਥੱਲੇ ਪਾ ਤੇ ਇੱਕ ਵਾਰੀ। ਚਲੋ ਲਾਲਚ ਕਰ ਲਿਆ ਮੈਂ ਵੀ। ਇਹਨਾਂ ਨੂੰ ਅੰਦਰ ਤਾਰਦਾ, ਖੁੱਡੇ, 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 ਖੁੱਡੇ। ਤੇ ਉਹ ਆਂਡਿਆਂ 'ਚ ਬੱਚੇ ਕਿੰਨੇ ਆ? ਚਾਰ ਪੰਜ ਕਹਿ ਲਓ। ਉਹ 'ਚ ਨਫੇ ਵਾਲਾ ਤਾਂ ਕੋਈ ਕੰਮ ਹੀ ਨਹੀਂ ਰਿਹਾ। ਤੇ ਜੇ 25 ਦੇ 25, 20 'ਚ ਵੀ ਬੱਚੇ ਬਣ ਜਾਂਦੇ ਤੇ ਨਜ਼ਾਰਾ ਵੱਜ ਜਾਣਾ ਸੀ। ਚਲੋ ਕੋਈ ਗੱਲ ਨਹੀਂ, ਰੱਜ ਤਾਂ ਆਉਣਾ ਨਹੀਂ ਯਾਰ, ਬਥੇਰੇ ਨਿਕਲਦੇ ਆ ਬੱਚੇ। ਉਦੋਂ ਕਿਹੜੀ ਆਪਾਂ ਰੱਬ ਨੂੰ ਕਹੀਦਾ ਵੀ ਰੱਬਾ ਥੋੜ੍ਹੇ ਕੱਢੇ ਆ, ਜਦੋਂ ਜ਼ਿਆਦਾ ਕੱਢ ਦਿੰਦਾ, ਉਦੋਂ ਵੀ ਆਪਾਂ ਕਹੀਦਾ ਹੀ ਆ ਵੀ ਥੋੜ੍ਹੇ ਹੀ ਆ, ਹੋਰ ਕੱਢ ਦਿੰਦਾ। ਕੋਈ ਗੱਲ ਨਹੀਂ ਯਾਰ, ਦੁਬਾਰਾ ਨਿਕਲ ਆਉਣਗੇ, ਦੁਬਾਰਾ ਮੁਰਗੀਆਂ ਬਿਠਾ ਦਾਂਗੇ। ਉਮੀਦ ਤੇ ਦੁਨੀਆ ਕਾਇਮ ਆ, ਆਪਾਂ ਉਮੀਦ ਨਹੀਂ ਛੱਡਦੇ। ਇਹਨਾਂ ਨੂੰ ਬੰਦ ਕਰ ਦਿੱਤਾ ਤੇ ਇੱਕ ਮਿੰਟ, ਮੈਂ ਇੱਥੇ ਕੈਮਰਾ ਟਿਕਾਉਣਾ ਤੇ ਬੇਗਮ ਜੋੜਾ ਖੋਲ੍ਹਦਾ। ਮੈਂ ਬਸ ਇਹਨਾਂ ਦੇ ਆਂਡਿਆਂ ਦੀ ਵੇਟ ਕਰਦਾ ਪਿਆ। ਤੁਸੀਂ ਸੋਚਦੇ ਹੋਣੇ ਯਾਰ ਵੀ ਨਾਹਰ ਇਹੋ ਪੀਲੇ ਜਾਨਵਰ ਨੂੰ ਜ਼ਿਆਦਾ ਛੱਡਦਾ। ਇਹ ਤੋਂ ਬਾਅਦ ਪੀਲਾ ਜਾਨਵਰ ਬੰਦ ਕਰ ਦੇਣਾ ਆਪਾਂ ਤੇ ਮੁਰਗੀਆਂ ਲਗਭਗ ਅੰਡਰਟੇਕਰ ਨਾਲ ਖੋਲ੍ਹ ਦੇਣੀਆਂ। ਪੀਲੇ ਨੂੰ ਬੰਦ ਕਰਨ ਦਾ ਕਾਰਨ ਇਹ ਹੋਣਾ ਹੈ ਕਿਉਂਕਿ ਪੀਲੇ ਦੇ ਆਪਾਂ ਆਂਡੇ ਕਾਫੀ ਲੈ ਲਏ, ਬਸ ਮੁਰਗੀਆਂ ਆਂਡਿਆਂ ਤੇ ਬੈਠੀਆਂ ਕੁੜਕ ਹੋਈਆਂ ਮਿਲ ਜਾਣ ਇੱਕ ਵਾਰੀ। ਤੇ ਬਸ ਇਹੀ ਵੇਟ ਆ ਮੈਨੂੰ, ਇੰਤਜ਼ਾਰ ਮੈਂ ਕਰਦਾ ਪਿਆ ਕਿ ਕਦੋਂ ਮੈਂ ਅੰਡਰਟੇਕਰ ਨੂੰ ਸਾਰੀ ਦਿਹਾੜੀ ਖੋਲ੍ਹ ਕੇ ਜਾਵਾਂ ਤੇ ਅੰਡਰਟੇਕਰ ਦੀ ਵੱਧ ਤੋਂ ਵੱਧ ਬਰੀਡ ਕਰਾਂ। ਇੱਕ ਮਿੰਟ, ਇੱਧਰ ਨੂੰ ਕਰਦੇ ਆ ਕੈਮਰਾ। ਆਹ ਜੋੜੀ ਖੋਲ੍ਹ ਦਿੱਤੀ ਬੇਗਮ।
ਇਹ ਜੋੜੀ ਦਾ ਕਰੋ ਸ਼ੌਂਕ। ਅੱਜ ਵੀ ਲੱਗਦਾ ਇਹਨੇ ਅੰਡਾ ਦਿੱਤਾ, ਕੱਲ੍ਹ ਦਿੱਤਾ ਸੀ, ਇੱਕ ਦਿਨ ਛੱਡ ਕੇ ਅੰਡਾ ਦੇਣ ਲੱਗ ਪਈ ਉਹ, ਅੱਗੇ ਲਗਾਤਾਰ ਦਿੰਦੀ ਸੀ। ਪਹਿਲਾਂ ਇਹ ਲਗਾਤਾਰ ਅੰਡੇ ਲਾਉਂਦੀ ਸੀਗੀ, ਹੁਣ ਇੱਕ ਦਿਨ ਛੱਡ ਕੇ ਅੰਡਾ ਦੇਣ ਲੱਗ ਪਈ। ਇਸ ਦਾ ਮਤਲਬ ਇਹੀ ਆ, ਮੈਨੂੰ ਲੱਗਦਾ ਜਲਦੀ ਕੁੜਕ ਹੋ ਜੂਗੀ ਇਹ ਵੀ। ਉੱਦਾਂ ਮੇਰਾ ਇਰਾਦਾ ਸੀਗਾ ਕਿ ਜਲਦੀ ਜਲਦੀ ਇਹਦੀ ਬਰੀਡ ਜਾਂ ਇਹ ਨਹੀਂ ਬਹਿੰਦੀ ਹੈਗੀ ਇਹੋ, ਤੇ ਕੋਈ ਧਰਨੇ ਤੇ ਬੈਠੀ ਮੁਰਗੀ ਲੈ ਆਵਾਂ ਤੇ ਇਹਦੀ ਜਗ੍ਹਾ ਉਹਨੂੰ ਬਿਠਾ ਦੇਵਾਂ। ਦੇਖੋ ਦੇਖਦੀ ਗਰਮੀ, ਇਹ ਮੈਨੂੰ ਬੈਠਾ ਮੈਨੂੰ ਕਤਰੀਆਂ ਦੇਈ ਜਾਂਦਾ ਇੱਧਰ ਨੂੰ। ਤੇ ਮੈਂ ਸੋਚਦਾ ਸੀਗਾ ਇਹਨੂੰ ਜਲਦੀ ਜਲਦੀ ਕੁੜਕ ਹੋ ਜਵੇ ਉਹ, ਤੇ ਜੇ ਨਹੀਂ ਕੁੜਕ ਹੁੰਦੀ ਆਪਾਂ ਥੋੜ੍ਹੇ ਦਿਨ ਵੇਟ ਕਰਾਂਗੇ, ਇਹਦੇ ਆਂਡੇ ਫਿਰ ਕਿਸੇ ਮੁਰਗੀ ਸੇਵਾ ਤੇ ਬੈਠੀ ਲਿਆ ਕੇ ਉਹਦੇ ਥੱਲੇ ਪਾ ਦਾਂਗੇ। ਉੱਦਾਂ ਪਰ ਉਮੀਦ ਪੂਰੀ ਆ ਮੈਨੂੰ ਵੀ ਇਹੀ ਕੁੜਕ ਹੋ ਜਾਊਗੀ, ਕਿਉਂਕਿ ਜਿੱਦਾਂ ਇਹਦੀ ਪੂਛ ਫੁਲਾਉਂਦੀ ਪਈ ਆ ਉਹ। ਤੇ ਅੱਜ ਇਹਨੇ ਆਂਡਾ ਵੀ ਨਹੀਂ ਰੱਖਿਆ, ਕੱਲ੍ਹ ਆਂਡਾ ਦਿੱਤਾ ਸੀਗਾ, ਗੈਪ ਪਾ ਕੇ ਆਂਡਾ ਦੇ ਰਹੀ, ਅੱਗੇ ਲਗਾਤਾਰ ਦਿੰਦੀ ਸੀ। ਉੱਤੋਂ ਤਾਂ ਮੈਂ ਇਹੀ ਉਮੀਦ ਕਰਦਾ, ਝੋਲ 'ਚ ਵੀ ਆਂਡੇ ਲਗਭਗ ਖਤਮ ਹੀ ਹੋ ਗਏ ਆ, ਪਰ ਇਹ ਜੋੜ ਖਾਂਦੀ ਪਈ ਆ ਹਜੇ ਵੀ, ਆ ਦੇਖ ਲਓ ਜੋੜ ਕਰ ਗਈ ਆ। ਤੇ ਚਲੋ ਦੇਖਦੇ ਆ, ਇੱਕ ਦੋ ਦਿਨ ਹੋਰ ਵੇਟ ਕਰ ਲੈਂਦੇ, ਜੇ ਤਾਂ ਕੁੜਕ ਹੋ ਗਈ ਠੀਕ ਆ, ਨਹੀਂ ਤਾਂ ਫਿਰ ਕੁੜਕ ਹੋਈ ਮੁਰਗੀ ਕੋਈ ਲੈ ਆਵਾਂਗੇ ਤੇ ਇਹਦੇ ਆਂਡੇ ਉਹਦੇ ਥੱਲੇ ਪਾ ਦੇਵਾਂਗੇ, ਇਹਦਾ ਰਿਜ਼ਲਟ ਆਪਾਂ ਲੈ ਲਾਂਗੇ। ਲਗਭਗ ਆਂਡੇ ਆਪਣੇ ਕੋਲ ਸਾਰੇ ਤਾਜ਼ੇ ਪਏ ਆ ਜੇ, ਕਿਉਂਕਿ ਇੱਕੋ ਟਾਈਮ ਚਾਰ ਪੰਜ ਮੁਰਗੀਆਂ ਆਂਡੇ ਦਿੰਦੀਆਂ ਤੇ 40-50 ਆਂਡੇ 10 ਦਿਨਾਂ ਦੇ ਵਿੱਚ ਵਿੱਚ ਹੋ ਜਾਣਾ ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਆਪਣੇ ਕੋਲ ਮੈਨੂੰ ਲੱਗਦਾ 16 ਆਂਡੇ ਆਪਾਂ ਪਾ ਤੇ, ਇੱਕ ਉਹਨੇ ਭੰਨ ਦਿੱਤਾ ਸੀਗਾ, ਕਿਉਂਕਿ ਜਦੋਂ ਉਹਨੂੰ ਧੱਕੇ ਨਾਲ ਕੁੜਕ ਕੀਤਾ ਨਾ ਮੁਰਗੀ ਨੂੰ, ਇੱਕ ਅੱਧਾ ਅੰਡਾ ਤਾਂ ਭੰਨਦੀ ਆ। ਤੇ ਕੱਲ੍ਹ ਇੱਕ ਦੋਸਤ ਕਹਿੰਦਾ ਸੀਗਾ ਮੈਨੂੰ, ਹਾਂ ਨਵਜੋਤ ਭਰਾ ਹੀ ਕਹਿੰਦਾ ਸੀਗਾ, ਕਹਿੰਦਾ ਨਾਹਰ ਭਰਾ ਮੈਨੂੰ ਕਹਿੰਦੇ ਆ ਬੰਦੇ ਵੀ ਧੱਕੇ ਨਾਲ ਮੁਰਗੀ ਕੁੜਕ ਨਹੀਂ ਹੁੰਦੀ। ਮੈਂ ਕਿਹਾ ਜਿਹੜਾ ਤੈਨੂੰ ਇੱਦਾਂ ਕਹਿੰਦਾ ਯਾਰ, ਉਹਨੂੰ ਕਹਿ ਦੀਂ ਨਾਹਰ ਨਾਲ ਗੱਲ ਕਰ ਲਵੇ, ਹੋ ਜਾਂਦੀ ਆ ਕੁੜਕ ਯਾਰ ਧੱਕੇ ਨਾਲ। ਬਸ ਥੋੜ੍ਹੇ ਥੋੜ੍ਹੇ ਚਿੰਨ੍ਹ ਹੁੰਦੇ ਆ ਮੁਰਗੀ ਦੇ, ਸਾਈਨ ਹੁੰਦੇ ਆ ਉਹ ਵੀ ਇਹ ਡਬਲ ਝੋਲ ਕਰ ਰਹੀ ਆ ਜਾਂ ਆਂਡੇ ਇਹਦੇ ਖਤਮ ਹੋ ਗਏ ਆ, ਤੇ ਕੁੜਕ ਹੋਣ ਦੀ ਨਿਸ਼ਾਨੀ ਹੁੰਦੀ ਉਹਦੀ ਇਹ ਕਿ ਜਿੱਦਾਂ ਹੁਣ ਇਹ ਮੁਰਗੀ ਆ, ਜੇ ਮੈਂ ਇਹਨੂੰ ਹੁਣ ਤੋਂ ਡੱਕਣਾ ਸ਼ੁਰੂ ਕਰ ਦੇਵਾਂ, ਇਹ ਲਗਭਗ ਮੈਨੂੰ ਲੱਗਦਾ 2 ਦਿਨਾਂ 'ਚ ਕੁੜਕ ਹੋ ਜਾਊਗੀ। ਲੇਕਿਨ ਮੈਂ ਇਹਨੂੰ ਧੱਕੇ ਨਾਲ ਕੁੜਕ ਨਹੀਂ ਕਰੂੰਗਾ, ਮੈਂ ਇਹਨੂੰ ਇਹਦੀ ਰੀਜਨਲ ਸੇਵਾ 'ਤੇ ਤਾਂ ਲਿਆਉਣਾ ਚਾਹੁੰਦਾ ਆ, ਧੱਕੇ ਨਾਲ ਨਹੀਂ ਤਾਂ ਨਹੀਂ ਕਰਦਾ। ਮੈਨੂੰ ਜਿਹੜੇ ਤਿੰਨ ਚਾਰ ਆਂਡੇ ਲਾਊਗੀ ਉਹ ਲਾਹੇ ਦੇ ਹੀ ਆ, ਸਮਝ ਗਏ ਤੁਸੀਂ? ਕਿਉਂਕਿ ਬੀਗਮ ਬਰੀਡ ਇੱਕ ਤਾਂ ਮਿਲਦੀ ਨਹੀਂ ਉਹ, ਜੇ ਮਿਲਦੀ ਆ ਤਾਂ ਕੱਲ੍ਹ ਇੱਕ ਮੁਰਗਾ ਮੈਂ ਦੇਖਿਆ ਸੀ 7500 ਮੰਗਦਾ ਸੀ ਬਰੀਡਰ ਦਾ ਹੀ, ਤੇ 4000 ਬੰਦਾ ਕਾਣੇ ਦਾ ਮੰਗਣ ਡਿਆ ਸੀ। ਕਿਉਂਕਿ ਜੇ ਇਹ ਰੇਅਰ, ਬਹੁਤ ਰੇਅਰ ਰੇਅਰ ਆ ਬਰੀਡ ਜਿਹੜੀ, ਕਿਸੇ ਕਿਸੇ ਦੋਸਤ ਕੋਲ ਬਿੰਗਮ ਪਏ ਆ ਤੇ ਜ਼ਿਆਦਾ ਦੋਸਤਾਂ ਕੋਲ ਬਿੰਗਮ ਹੈ ਨਹੀਂ। ਬਾਹਰ ਤਾਂ ਮੈਂ ਜਦੋਂ ਜਾਂਦਾ ਬਿੰਗਮ ਨਾ ਮੁਰਗੀ ਛੇਤੀ ਮਿਲਦੀ, ਨਾ ਬੇਗਮ ਮੁਰਗਾ ਛੇਤੀ ਮਿਲਦਾ ਮੇਰੇ ਏਰੀਏ 'ਚ ਖਾਸ ਤੌਰ 'ਤੇ। ਲਾਂਭੇ ਸ਼ਾਂਭੇ ਦਾ ਮੈਨੂੰ ਕੁਛ ਪਤਾ ਨਹੀਂ, ਇਸ ਕਰਕੇ ਆਪਾਂ ਤਾਂ ਚਾਹੁੰਦੇ ਹਾਂ ਜਿੰਨੇ ਆਂਡੇ ਵਾਧੂ ਦਊਗੀ ਕੋਈ ਆਪਾਂ ਨੂੰ ਉਹਦਾ ਘਟਾ ਨਹੀਂ ਹੈਗਾ, ਫਾਇਦਾ ਹੀ ਆ।
ਤੇ ਆਪਾਂ ਇੱਥੇ ਅੱਜ ਦੇ ਬਲੌਗ the and ਕਰਦੇ ਆਂ, ਕਿਉਂਕਿ ਆਪਾਂ ਉੱਧਰੋਂ ਮੁਰਗੀ ਜਿਹੜੀ ਬੱਚੇ ਕੱਢਣ ਡਈ ਆ, ਉਹਨੂੰ ਵੀ ਲੈ ਕੇ ਆਉਣਾ। ਉਹਨਾਂ ਦਾ ਮੈਂ ਸ਼ੌਂਕ ਅੱਜ ਨਹੀਂ ਕਰਾਊਂਗਾ ਬੱਚਿਆਂ ਦਾ, ਕੱਲ੍ਹ ਦੇ ਬਲੌਗ 'ਚ ਕਰਾਵਾਂਗੇ। ਤੇ ਇੱਥੇ ਅੱਜ ਦੇ ਵਲੌਗ 'ਚ ਇੰਨੀਆਂ ਗੱਲਾਂ ਬਾਤਾਂ ਕਰਕੇ ਆਪਾਂ ਅੱਜ ਦੇ ਵਲੌਗ the and ਕਰਦੇ ਆਂ, ਕਿਉਂਕਿ ਉਹ ਮੁਰਗੀ ਜਿਹੜੀ ਬੱਚੇ ਕੱਢਣ ਡਈ ਆ, ਉਹਨੂੰ ਉੱਧਰੋਂ ਲੈ ਕੇ ਆਉਣਾ ਇੱਧਰ ਤੇ ਉਹਦੇ ਖੁੱਡੇ ਦੀ ਸੈਟਿੰਗ ਸ਼ੂਟਿੰਗ ਕਰਨੀ ਆ। ਤੇ ਜਿਹੜੀ ਮੁਰਗੀ ਧਰਨੇ ਤੇ ਬੈਠੀ ਆ, ਉਹਨੂੰ ਵੀ ਦਾਣਾ ਦੂਣਾ ਲਾਉਣ ਵਾਲਾ। ਤੇ ਇੱਥੇ ਆਪਾਂ ਅੱਜ ਦੇ ਵਲੌਗ the and ਕਰਦੇ ਆਂ। ਰੱਬ ਰਾਖਾ। ਆਪਣੇ ਚੈਨਲ ਨੂੰ ਦੱਬ ਕੇ ਸਪੋਰਟ ਕਰੋ ਤੇ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ। ਸਵਾਦ ਫੇਰ ਹੀ ਆ। 400 ਹੋ ਚੱਲਾ ਆ, ਯਾਨੀ ਕਿ 400 ਤੋਂ ਥੋੜ੍ਹੇ ਘੱਟ ਆ। ਤੇ ਮੈਂ ਇਹ 400 ਕਿੱਦਾਂ ਹੋਇਆ? ਮੇਰੇ ਯਾਰਾਂ ਦੋਸਤਾਂ ਦੀ ਸਪੋਰਟ ਨਾਲ ਹੀ ਹੋਇਆ। ਯਾਰ ਦੋਸਤ ਕਿਹੜੇ ਆ? ਜਿਹੜੇ ਆਪਣੇ ਸਪੋਰਟ ਕਰਦੇ ਆ ਆਪਾਂ ਨੂੰ ਮੁਰਗਬਾਜ਼ੀ ਦੇ ਵਿੱਚ ਤੇ ਆਪਣੇ ਚੈਨਲ ਨੂੰ ਲਾਈਕ ਸ਼ੇਅਰ ਕਰਦੇ ਆ, ਉਹ ਯਾਰ ਦੋਸਤ ਹੀ ਆ। ਤੇ ਬਾਕੀ ਖਿੱਚ ਕੇ ਰੱਖੋ ਕੰਮ ਨੂੰ ਇੱਦਾਂ ਹੀ, ਸਪੋਰਟ ਨੂੰ। ਤੁਹਾਡੀ ਸਪੋਰਟ ਦੇ ਨਾਲ ਹੀ ਆ ਕਿ ਦੇਖ ਲਓ, ਮੈਂ ਆਪਣੇ ਬਿਜ਼ੀ ਸ਼ਡਿਊਲ ਵਿੱਚੋਂ ਟਾਈਮ ਕੱਢ ਕੇ ਬਲੌਗ ਬਣਾਉਣਾ ਡੇਲੀ। ਜਦੋਂ ਸਪੋਰਟ ਹੋਣੋਂ ਹਟ ਗਈ, ਉਦੋਂ ਬਲੌਗ ਸਮਝ ਲਓ ਆਉਣੇ ਬੰਦ ਹੋ ਜਾਣੇ ਜਾਂ ਘੱਟ ਜਾਣੇ ਆ। ਤੇ ਇਹ ਓਨਾ ਚਿਰ ਹੀ ਆ ਬਲੌਗ ਆਉਣੇ ਜਿੰਨਾ ਚਿਰ ਤੁਹਾਡੀ ਸਪੋਰਟ ਆ। ਇਹ ਦੇਖ ਲਓ, ਮੈਂ ਡਿਊਟੀ ਤੋਂ ਆਇਆ ਆ ਤੇ ਆ ਕੇ ਮੈਂ ਕਹਿ ਲਓ ਵੀ ਆ ਕੇ ਸ਼ੌਂਕ ਸ਼ੁਰੂ ਕਰ ਦਿੱਤਾ ਕਰਨਾ ਤੇ ਬਲੌਗ ਬਣਾ ਲਿਆ ਆਪਣੇ ਦੋਸਤਾਂ ਨੂੰ, ਮੈਂ ਕਿਹਾ ਸ਼ੌਂਕ ਕਰਵਾਉਂਦੇ ਆ। ਤੇ ਆਪਾਂ ਇੱਥੇ ਅੱਜ ਦੇ ਵਲੌਗ the and ਕਰਦੇ ਆਂ, ਮਿਲਦੇ ਫਿਰ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ।